Oh i boy. think that's रूपनगर तू लुधिया हाईवे लाइ जमीना कब्जा लाइ प्रशासन किसान हुए आहो सामने ਕਿਸਾਨਾ ਚੁੱਕ-ਚੁੱਕ ਸੁਟਿਆ ਗੱਡੀਆਂ ਵਿੱਚ ਪੁਲਿਸ ਮੁਲਾਜ਼ਮ ਵੱਲੋਂ ਖੋਇਆ ਪੱਤਰਕਾਰ ਦਾ ਕੈਮਰਾ ਪਿੰਡ ਬਹਿਲਾਲਪੁਰ ਵਾਲਿਆਂ ਵੱਲੋਂ ਆਪਣੀਆਂ ਜ਼ਮੀਨਾਂ ਤੇ ਕਬਜ਼ਾ ਲੈਣ ਪਹੁੰਚੇ ਪ੍ਰਸ਼ਾਸਨ ਦਾ ਵਿਰੋਧ ਕੀਤਾ ਗਿਆ ਮੌਕੇ ਤੇ ਕੁਝ ਕਿਸਾਨਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਅਜੇ ਤੱਕ ਆਪਣੇ ਖੇਤ ਦਾ ਕੋਈ ਵੀ ਮੁਆਵਜ਼ਾ ਨਹੀਂ ਮਿਲਿਆ ਪਰੰਤੂ ਫਿਰ ਵੀ ਸਰਕਾਰ ਸਾਡੀਆਂ ਜ਼ਮੀਨਾਂ ਤੇ ਧੱਕੇ ਨਾਲ ਕਬਜ਼ਾ ਕਰ ਰਹੀ ਹੈ ਸਾਡੀ ਸਾਰੀ ਜ਼ਮੀਨ ਜਿਸ ਵਿੱਚ ਖੜੀ ਕਣਕ ਵੀ ਜੀਸੀਬੀ ਮਸ਼ੀਨ ਨਾਲ ਵਾਹ ਦਿੱਤੀ ਗਈ ਹੈ ਇੱਕ ਬਜ਼ੁਰਗ ਮਾਤਾ ਵੱਲੋਂ ਜੀਸੀਬੀ ਮਸ਼ੀਨ ਅੱਗੇ ਖੜਕੇ ਆਪਣੀ ਜ਼ਮੀਨ ਦਾ ਕਬਜ਼ਾ ਦੇਣ ਦਾ ਵਿਰੋਧ ਕਰਦਿਆ ਸਰਕਾਰ ਨੂੰ ਖਰੀਆ-ਖਰੀਆ ਸੁਣਾਇਆ ਪੁਲਿਸ ਵੱਲੋਂ ਜਿਹੜੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਆਪਣੀ ਜ਼ਮੀਨ ਨੂੰ ਲੈ ਕੇ ਉਹਨਾਂ ਕਿਸਾਨਾਂ ਨੂੰ ਚੱਕ-ਚੱਕ ਕੇ ਗੱਡੀ ਵਿੱਚ ਸੁੱਟਿਆ ਗਿਆ ਪੱਤਰਕਾਰ ਵੱਲੋਂ ਜਦ ਕਿਸਾਨਾਂ ਨੂੰ ਗੱਡੀ ਵਿੱਚ ਸੁੱਟਣ ਦੀਆਂ ਤਸਵੀਰਾਂ ਲਈਆਂ ਗਈਆਂ ਤਾਂ ਇੱਕ ਪੁਲਿਸ ਮੁਲਾਜ਼ਮ ਵੱਲੋਂ ਰਿਕਾਰਡਿੰਗ ਕਰਨ ਤੋਂ ਰੋਕਿਆ ਗਿਆ ਅਤੇ ਕੈਮਰਾ ਵੀ ਖੋਇਆ ਗਿਆ جس دی کیمرے ਵਿੱਚ ریکارڈنگ دیکھ سکتے ہو۔ سمرالہ ਤੋਂ کرشن لال چانڑا دی رپورٹ۔ ਇਹ ਜਿਹੜਾ معاملہ دیکھو جی یہ نیشنل ਹਾਈਵੇ ਦਾ ਜਿਹੜਾ ਪ੍ਰੋਜੈਕਟ ਹੈਗੇ ਨੇ ਪੈਕੇਜ 2 ਲੁਧਿਆਣਾ ਤੋਂ روਪੜ ਦੇ ਤਹਿਤ ਆ ਇਹ ਬੈਲ ਹোলپور ਪਿੰਡ ਦੇ ਵਿੱਚ ਪਜੈਸ਼ਨ لائن ਆਏ ਆ। 2021 ਦੇ ਵਿੱਚ ਇਹਨਾਂ ਪਿੰਡਾਂ ਦੇ अवार्ड ਹੋ ਗਏ ਸੀਗੇ ਤੇ ਐਸ ਪਰ ਐਕਟ رائٹ ਟੂ ਫੇਅਰ ਕੰਪੰਸੀਸ਼ਨ ਜਿਹੜਾ ਐਕਟ ਹੈਗਾ ਵੇ। 2013 ਦੇ ਅਨੁਸਾਰ ਆਪਾਂ 60 ਦਿਨਾਂ ਬਾਅਦ ਜਿਹੜੀ ਜ਼ਮੀਨ ਉਹ ਅਵਾਰਡ ਤੋਂ ਬਾਅਦ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ ਮਲਕੀ ਉਹਨਾਂ ਦੀ ਹੋ ਜਾਂਦੀ ਹੈ ਉਸ ਸਬੰਧੀ ਦੇ ਵਿੱਚ ਆਪਣਾ ਅੱਜ ਕਬਜ਼ਾ ਲੈਣ ਆਏ ਆ ਤੇ ਜਿਹੜੇ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ ਵੀ ਜਿਸ ਕਿਸੇ ਦੇ ਕਿਸਾਨ ਭਰਾ ਦੀ ਕੋਈ ਫਾਈਲ ਪੈਂਡਿੰਗ ਹੈ ਪੈਸਿਆਂ ਦੀ ਜਿਹੜੀ ਪੈਂਡਿੰਗ ਪਈ ਤੁਹਾਡੇ ਕੋ ਉਹ ਇਮੀਡੀਏਟਲੀ ਕਲੀਅਰ ਕੀਤੀ ਜਾਵੇ ਉਸ ਸਬੰਧ ਦੇ ਵਿੱਚ ਜਿਹੜੇ ਇਹਨਾਂ ਨੂੰ ਮੈਂ ਲਾਸਟ ਵੀਕ ਇੱਥੇ ਇੱਕ ਕੈਂਪ ਲਾਇਆ ਸੀਗਾ ਸਾਰਿਆਂ ਨੂੰ ਜਿਹ ਇੱਕ ਚੈਕਲਿਸਟ ਦਿੱਤੀ ਸੀ ਜਿਸ ਅਨੁਸਾਰ ਜੋ ਜੋ ਰੈਲੇਵੈਂਟ ਡਾਕੂਮੈਂਟਸ ਹੀ ਇਹ ਲਾ ਕੇ ਆਪਣੇ ਤੁਸੀਂ ਪੈਸੇ ਲੈ ਸਕਦੇ ਹੋ ਮੇਰੇ ਕੋ 15 ਕ ਫਾਈਲਾਂ ਜਿਹੜੀਆਂ ਕੱਲ ਜਾਂ ਪਰਸੋ ਮੇਰੇ ਕੋ ਆ ਗਈਆਂ ਨੇ ਕਿਸਾਨਪਰਾ ਬਣ ਦਿੱਤੀਆਂ ਵੀ ਉਹਨਾਂ ਦੇ ਵੀ 15 ਦਿਨ ਦੇ ਵਿੱਚ ਵਿੱਚ ਪੈਸੇ ਜਿਹੜੇ ਆਪਾਂ ਦੇ ਦੇਵਾਂਗੇ ਤੇ ਕਬਜ਼ਾ ਅਸੀਂ ਅੱਜ ਲੈਣ ਆਏ ਆ ਉਸ ਸੰਬੰਧ ਵਿੱਚ ਮਾਨਯੋਗ ਹਾਈ ਕੋਰਟ ਨੇ ਇਹ ਵੀ ਕਿਹਾ ਸੀ ਵੀ 2 ਮਹੀਨਿਆਂ ਦੇ ਵਿੱਚ ਜਿਹੜਾ ਹੈਗਾ ਜਿੱਥੇ ਕਿਤੇ ਅਵਾਰਡ ਹੋ ਚੁੱਕਾ ਹੋਇਆ ਉਹਦਾ ਪਜੈਸ਼ਨ ਲਿਆ ਜਾਵੇ ਉਸ ਲੜੀ ਤਹਿ ਤਾਈ ਮਾਨਯੋਗ ਹੁਕਮ ਨਾਲ ਜੀ ਸਾਹਿਬ ਵੀ ਗੱਲ ਕਰੀਏ ਤੁਸੀਂ ਐਉਂ ਕਬਜ਼ਾ ਲੈਣ ਵਾਸਤੇ ਕਿਸਾਨ ਵਿਰੋਧ ਕਰ ਰਹੇ ਨੇ ਕਿਉਂ ਕਰ ਰਹੇ ਨੇ ਜੀ ਉਹ ਕਹਿ ਰਹੇ ਨੇ ਸਾਨੂੰ ਤਾਂ ਕੋਈ ਨੋਟਿਸ ਹੀ ਨਹੀਂ ਅਸੀਂ ਆਪਣੀ ਜ਼ਮੀਨ ਕੋਈ ਖਾਤਾ ਨੰਬਰ ਨਹੀਂ ਦਿੱਤਾ ਕੋਈ ਖਾਤ ਨਹੀਂ ਦਿੱਤੇ ਤਾਂ ਵੀ ਇਹ ਸਾਡੀ ਜ਼ਮੀਨ ਤੇ ਕਬਜ਼ਾ ਲੈਣਾ ਮੈਂ ਵੇਖੋ ਬਹਿਲੋਲਪੁਰ ਦੀ ਗੱਲ ਕਰਾਂ ਪੋਤ ਦੀ ਗੱਲ ਕਰਾਂ 90% ਲੋਕਾਂ ਨੇ ਪੈਸੇ ਚੱਕਲੇ ਹੋਏ ਨੇ ਇਹਨਾਂ ਦੋ ਪਿੰਡਾਂ ਦੀ ਗੱਲ ਕਰਾਂ ਦੋ ਪਿੰਡਾਂ ਦੇ ਅਫਸਰ ਅੱਗੇ ਹਜੇ ਚੱਲਦੇ ਰਾਵਾਂਗੇ ਹੌਲੀ ਹੌਲੀ ਕਰਕੇ ਪੈਸੇ ਚੁਕਨਾ ਨਾ ਚੁਕਨਾ ਕਿਸਾਨ ਦੀ ਮਰਜ਼ੀ ਹੈ ਅਸੀਂ ਬੇਨਤੀ ਕਰ ਸਰ ਵੀ ਆਪਣੀ ਫਾਈਲ ਜਮ੍ਹਾਂ ਕਰਾਓ ਜਿਵੇਂ ਮੇਰੇ ਕੋ 15 ਫਾਈਲਾਂ ਕੈਂਪਲ ਆਇਆ ਸੀ ਵੀ ਫਾਈਲਾਂ ਮੇਰੇ ਕੋ ਆ ਵੀ ਗਈਆਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਹਾਂ ਜਦੋਂ ਅਵਾਰਡ ਅਨਾਉਂਸ ਹੋ ਜਾਂਦਾ ਵੇ 60 ਦਿਨਾਂ ਬਾਅਦ ਜਿਹੜੀ ਜ਼ਮੀਨ ਹੁੰਦੀ ਹੈ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ ਨੈਸ਼ਨਲ ਹਾਈਵੇ ਸਰਕਾਰ ਐਕਟ ਦਾ ਕਹਿਣਾ ਹੈ ਵੀ ਕੋਈ ਵੀ ਜਿਹੜੇ ਤੁਸੀਂ ਪਬਲਿਕ ਵਰਕਸ ਕੰਮ ਕਰਨੇ ਨੇ ਜਿਵੇਂ ਸੜਕਾਂ ਬਣਾਉਣੀਆਂ ਹਸਪਤਾਲ ਬਣਾਉਣੇ ਆ ਕੋਈ ਰੋਡ ਬਣਾਣੀ ਹੈ ਉਹਦੇ ਵਾਸਤੇ ਤੁਸੀਂ ਜ਼ਮੀਨ ਕੋਇਲ ਕਰਕੇ ਰੋਕ ਨਹੀਂ ਲੱਗ ਜਾ ਸਕਦੀ ਹਾਂ ਜਿਹੜੇ ਕਿਸਾਨ ਪਰਵਾਹ ਵਾਲਾ ਕੁਝ ਰੋਸ ਹੈਗਾ ਉਹਨਾਂ ਨੂੰ ਪੈਸੇ ਘੱਟ ਮਿਲੇ ਨੇ ਉਹ ਆਰਬਿਟਰਟਰ ਕੋ ਜਾ ਕੇ ਆਪਣਾ ਹਾਨਸ ਬਣਦਾ ਕੇਸ ਲਗਾ ਸਕਦੇ ਨੇ ਜੋ ਵੀ ਆਰਬਿਟਰਟਰ ਠੀਕ ਸਮਝੇਗਾ ਉਹਨਾਂ ਦੇ ਪੈਸੇ ਵੱਧ ਜਾਣਗੇ ਤੇ ਉਹਨਾਂ ਨੂੰ ਪੈਸੇ ਮਿਲ ਜਾਣਗੇ ਫਿਲਹਾਲ ਜੋ ਅਵਾਰਡ ਹੋਇਆ ਵੇ ਉਸ ਸੰਸਾਰ ਆਪਣੀਆਂ ਫਾਈਲ ਅਪਲਾਨ ਮੈਂ ਸਾਰਿਆਂ ਨੂੰ ਬੇਨਤੀ ਤੁਹਾਡੇ ਚੈਨਲ ਦੇ ਮਾਧਮ ਨਾਲ ਵੀ ਬੇਨਤੀ ਕਰਦਾ ਹਾਂ ਆਪਣੀਆਂ ਆਪਣੀਆਂ ਫਾਈਲ ਅਪਲਾਨ ਉਹਨਾਂ ਨੂੰ 15 ਦਿਨ ਦੇ ਵਿੱਚ ਵਿੱਚ ਅਸੀਂ ਪੈਸੇ ਦੇਵਾਂਗੇ ਸਰ ਕਿੰਨਾ ਰਕਬਾ ਬਣਦਾ ਜਿਹੜਾ ਹੈਗਾ ਬਲੋਲਪੁਰ ਪਿੰਡ ਦਾ ਜਾਂ ਤੁਹਾਡੇ ਜਿਹੜਾ ਤੁਹਾਡੇ ਏਰੀਆ 'ਚ ਪੈਂਦਾ ਜੀ ਹਾਂ ਟੋਟਲ ਜਿਹੜਾ ਅਪਰੋਕਸੀਮੇਟਲੀ ਜਿਹੜਾ ਹੈਗਾ ਮੇਰਾ 39 ਪਿੰਡ ਆ ਜਾਣੇ ਜੀ ਪੈਕੇਜ 2 ਦੇ ਵਿੱਚ ਬਹਿਲੋਲਪੁਰ ਦੀ ਗੱਲ ਕਰੀਏ ਤੇ 5.75 ਕਿਲੋਮੀਟਰ ਹੈਗਾ ਤੇ ਦੈਨ ਉਸ ਤੋਂ ਬਾਅਦ ਪੋਦ ਦੀ ਗੱਲ ਕਰ ਰੜਕਾ ਲੱਗਿਆ ਕਿਸਾਨ ਜਿਹੜੇ ਰੋਕ ਰਹੇ ਨੇ ਬਲੌਰਪੁਰ ਪਿੰਡ ਦੇ ਵਿੱਚ ਵੀ ਹੈ ਜਾਂ ਕਿਸੇ ਹੋਰ ਪਿੰਡ ਵਿੱਚ ਵੀ ਹੈ ਦੇਖੋ ਜੀ ਅੱਜ ਸ਼ੁਰੂਆਤ ਅਸੀਂ ਬਹਿਲੌਰਪੁਰ ਤੋਂ ਕੀਤੀ ਹੈ ਅਸੀਂ ਪਹਿਲੋ ਉਹਨਾਂ ਪਿੰਡਾਂ 'ਤੇ ਜਾ ਰਹੇ ਹਾਂ ਜਿੱਥੇ ਮੈਕਸਿਮਮ ਲੋਕਾਂ ਨੇ ਪੈਸੇ ਲੈ ਲਏ ਹੋਏ ਨੇ ਸੋ ਬਹਿਲੌਰਪੁਰ ਪੌਦ ਦੇ ਵਿੱਚ ਮੈਕਸਿਮਮ ਲੋਕਾਂ ਨੇ ਪੈਸੇ ਲੈ ਲਏ ਇੱਕ ਦੋ ਕਿਸਾਨਾਂ ਨੇ ਜਿਹੜੇ ਪੈਸੇ ਨਹੀਂ ਲਏ ਮੈਂ ਉਹਨਾਂ ਨੂੰ ਵੀ ਬੇਨਤੀ ਕਰ ਆਪਣੀ ਫਾਈਲ ਲਾਣ ਤੇ ਮੇਰੇ ਕੋ ਆਪਣੇ 15 ਦਿਨਾਂ ਦੇ ਵਿੱਚ ਵਿੱਚ ਪੈਸੇ ਲੈ ਜਾਓ ਪਿੰਡ ਬਹਿਲੌਰਪੁਰ ਕੀ ਕਟਣਾ ਹੋਈ ਹੈ ਜੀ ਕਟੜਾ ਐਂ ਜੀ ਵੀ ਰੇਟ 10 ਲੱਖ ਰੁਪਇਆ ਸਾਡਾ ਧੱਕੇ ਨਾਲ ਸਾ ਤੋਂ ਕਬਜ਼ ਯਾ ਜੋ ਡੀਡੀ ਟੀਮ ਕਬਜ਼ਾ ਲੈਣੀ ਹੈ ਟੀਮ ਤੱਕ ਇਹਨਾਂ ਕਬਜ਼ਾ ਲੈਣ ਲੱਗੀ ਹੈ ਜੀ ਸਾਡਾ ਤਾਂ ਧੱਕਾ ਮੁਕੀ ਕਰਦੇ ਨੇ ਪਰ ਅਸੀਂ ਇਹ ਨਹੀਂ ਹੋਣ ਦੇਣੀ ਜੀ ਇਹ ਸਰਕਾਰ ਵੱਲੋਂ ਸਰਕਾਰ ਵੱਲੋਂ ਜੀ ਉਹਨਾਂ ਫਰਾਸਨ ਭੇਜਾਇਆ ਉਹਨਾਂ ਨੇ ਸਰਕਾਰ ਨੇ ਵੀ ਧੱਕੇ ਨਾਲ ਤੁਸੀਂ ਕਬਜ਼ਾ ਲਓ ਸਾਨੂੰ ਮਤਲਬ ਕਬਜ਼ਾ ਨਹੀਂ ਮੰਨਜ਼ੂਰ ਹੈਗਾ ਜੀ ਇਹ ਧੱਕਾ ਇਹਦੀ ਕੋਈ ਰਕਮ ਨਹੀਂ ਹੈ ਨਹੀਂ ਆਈ ਸਾਨੂੰ ਕੋਈ ਅਸੀਂ ਖਾਤਾ ਦਿੱਤਾ ਜੀ ਉਸੇ ਨੇ ਅਸੀਂ ਦਿੱਤਾ ਬਿਲਕੁਲ ਇਹਨਾਂ ਨੂੰ ਤੁਸੀਂ ਇਦਾਂ ਕਿਦਾਂ ਆਉਂਦਾ ਵੀ ਛੋਟੀ ਜ਼ਮੀਨ ਤੁਹਾਨੂੰ ਪੈਸੇ ਦਿੱਤੇ ਵੀ ਗੱਲ ਲੈ ਲੈਣਗੇ ਬਿਲਕੁਲ ਜੀ ਥੋੜੇ ਸਾਹਮਣੇ ਧੱਕਾ ਉਹਨੂੰ ਥੋੜੇ ਸਾਹਮਣੇ ਸਾਨੂੰ ਧੱਕਾ ਕਰਦੇ ਚੱਡਣਾ ਹਾਲੇ ਕਿਸੇ ਨੇ ਕੋਈ ਪਹਿਲਾਂ ਨਹੀਂ ਦਈ ਨੀ ਇਹਨਾਂ ਨੇ ਹਾਂਜੀ ਕੀ ਨਾਮ ਆ ਜੀ ਸੁਖਜੀਤ ਸਿੰਘ ਆ ਜੀ ਮੇਰਾ ਨਾਮ ਪਿੰਨ ਨਗਰ ਬਲੌਰਪੁਰ ਆ ਜੀ ਸੁਖਜੀਤ ਕਤਨਾ ਉਏ ਇੱਥੇ ਹਾਈਵੇ ਬਣ ਰਹੇ ਕਿਹੜਾ ਹਾਈਵੇ ਆ ਸਾਰੇ ਇਹਨਾਂ ਨੇ ਮਤਲਬ ਸਾਡੀਆਂ ਜ਼ਮੀਨਾਂ ਧੱਕੇ ਨਾਲ ਐਕਵਾਇਰ ਕਰ ਰਹੇ ਆ ਜੀ ਸਾਨੂੰ ਅਸੀਂ ਇਹਨਾਂ ਤੋਂ ਕਿੰਨਾ ਕੋਈ ਇਹਨਾਂ ਨੂੰ ਕੋਈ ਖਾਤਾ ਦਿੱਤਾ ਜੀ ਨਾ ਹਲੇ ਇਹਨਾਂ ਤੋਂ ਅਸੀਂ ਕੋਈ ਪੈਸਾ ਲਿਆ ਜੀ ਠੀਕ ਆ ਜੀ ਸਾਡੀਆਂ ਜ਼ਮੀਨਾਂ ਦੋ ਫਾੜ ਹੋ ਚੁੱਕੀਆਂ ਨੇ ਜੀ ਇਹਨਾਂ ਨੇ ਸਾਈਟ ਦੇ ਨਾ ਸਾਨੂੰ ਇਹਨਾਂ ਨੇ ਅਜੇ ਤੱਕ ਕੋਈ ਕਲੀਅਰ ਕਰਿਆ ਵੀ ਤੁਹਾਡੀ ਇੰਨੀ ਜ਼ਮੀਨ ਆ ਰਹੀ ਆ ਅਸੀਂ ਉੱਥੇ ਜਾਂਦੇ ਆ ਸਾਨੂੰ ਨਾ ਦਫ਼ਤਰ ਜਾਂਦੇ ਆ ਐਸਡੀਐਮ ਦਫ਼ਤਰ ਜਾਂਦੇ ਆ ਉਹ ਕਹਿੰਦੇ ਲੁਧਿਆਣੇ ਜਾਓ ਤੁਹਾਨੂੰ ਉੱਥੋਂ ਲੈਟਰ ਕਾਗਜ਼ ਮਿਲਣਗੇ ਉੱਥੇ ਵਾਲੇ ਕਹਿੰਦੇ ਤੁਹਾਨੂੰ ਐਸਡੀਐਮ ਤੋਂ ਸਮਰਾਲੇ ਜਾ ਉਹਨਾਂ ਤੋਂ ਕੋਈ ਪ੍ਰਬੰਧ ਕਰਨਾ ਪਾਣੀ ਦਾ ਪ੍ਰਬੰਧਨਾ ਕੁਝ ਹੋਰ ਜੀ ਤਾਂ ਕੇ ਨਾਲ ਕੋਈ ਨਾ ਰਸਤਾ ਆਇਆ ਜੀ ਕੋਈ ਜਿੱਥੇ ਜੇ ਮੌਜੂਦਾ ਗੱਲ ਕਰੀਏ ਤਾਂ ਕੀ ਰੇਟ ਆ ਜਿਹੜਾ ਕੀਲੇ ਦਾ ਰੇਟ ਚੱਲਦੇ ਆ ਸਰ ਇੱਥੇ ਰੇਟ ਜੇ ਵੈਸੇ ਆਮ ਮਾਰਕੀਟ ਰੇਟ ਦੇਖੇ ਤਾਂ 50 50 ਲੱਖ ਰੁਪਏ ਚੱਲਦਾ ਜੀ ਸਰ ਇਹ ਇਹਨਾਂ ਨੇ ਸਾਰਾ ਕੁਝ ਮਤਲਬ ਫੈਕਟਰ ਵਗੈਰਾ ਲਗਾ ਕੇ ਸਾਨੂੰ ਤਕਰੀਬਨ 40 ਲੱਖ ਰੁਪਏ ਮਿਲਦਾ ਜੀ ਟੋਟਲ ਜਦ ਕਿ ਜਮੀਨਾਂ 50 50 60 60 ਲੱਖ ਰੁਪਏ ਤੋਂ ਉੱਪਰ ਦੀਆਂ ਜਮੀਨਾਂ ਨੇ ਜੀ ਰੋਡ ਦੇ ਨਾਲ ਤਾਂ ਹੋਰ ਵੀ ਰੇਟ ਇੱਥੇ ਖੜੇ ਆ ਇਹ ਜ਼ਮੀਨ ਦਾ ਕੀ ਰੇਟ ਆ ਭਾਜੀ ਇੱਥੋਂ 50 ਤੋਂ 60 ਲੱਖ ਰੁਪਏ ਵੈਸੇ ਮਾਰਕੀਟ ਰੇਟ ਚੱਲਦਾ ਜੀ ਇੱਥੇ ਵੈਸੇ ਤੁਸੀਂ ਗੱਲ ਫਾਈਨਲ ਕਰੋ ਵੀ ਅੱਜ ਹਮਲਾ ਫੇਲਾ ਲੈ ਕੇ ਆਏ ਨੇ ਤੁਹਾਨੂੰ ਪਹਿਲਾਂ ਕੋਈ ਨੋਟਿਸ ਆਇਆ ਦਾ ਸਾਨੂੰ ਕੋਈ ਨੋਟਿਸ ਨਹੀਂ ਆਇਆ ਜੀ ਇਹਨਾਂ ਦੇ ਵੱਲੋਂ ਸਾਨੂੰ ਕੋਈ ਪਟਾ ਪ੍ਰਸ਼ਾਸਨ ਦੇ ਵੱਲੋਂ ਕੋਈ ਨੋਟਿਸ ਨਹੀਂ ਆਇਆ ਜੀ ਇਹ ਹਲੇ ਉਧਰੋਂ ਸਾਨੂੰ ਕੋਈ ਕਲੀਅਰੈਂਸ ਨਹੀਂ ਆਈ ਜੀ ਵਕੀਲ ਸਾਹਿਬ ਕਹਿੰਦੇ ਨੇ ਅਸੀਂ ਕੇਸ ਲਾਇਆ ਤੁਹਾਨੂੰ ਕੋਈ ਨਾ ਕੋਈ ਅਸੀਂ ਲੈ ਕੇ ਦਵਾਂਗੇ ਜੀ ਜਾਂ ਰੇਟ ਵਧਵੋਗੇ ਜਾਂ ਪ੍ਰਸ਼ਾਸਨ ਕੁਝ ਵੀ ਕੋਈ ਹੱਲ ਕਰਕੇ ਦੇਊਗਾ ਜੀ ਅੱਜ ਸਿੱਧਾ ਹੀ ਆਗੇ ਅੱਜ ਸਿੱਧਾ ਹੀ ਆਗੇ ਸਾਡੇ ਸਰ ਕਬਜ਼ੇ ਲਾਉਣ ਲੱਗੇ ਸਫਸਲਾਂ ਬੀਜੀਆਂ ਹੋਈਆਂ ਸਰ ਫੇਸ ਖਰਚਾ ਕਰਿਆ ਹੋਇਆ ਕਿੱਥੋਂ ਜ਼ਿੰਮੇਦਾਰ ਬਾਜੂਗਾ ਜੀ ਪੰਜਾਬ ਸਰਕਾਰ ਦਾ ਵੀ ਇੱਥੇ ਅਸੀਂ ਮਤਲਬ ਐਮ ਐਲ ਏ ਸਾਹਿਬ ਤੱਕ ਹੁਣ ਤੱਕ ਕਿੰਨੇ ਵਾਰੀ ਉਹਨਾਂ ਨੂੰ ਲੈਟਰਾਂ ਦੇ ਚੱਕੇ ਲਿਖ ਲੇ ਕੇ ਜੀ ਤੇ ਉਹਨਾਂ ਨੇ ਵੀ ਕੋਈ ਜ਼ਿੰਮੇਦਾਰਾਂ ਦਾ ਕਿੰਨੇ ਕਿੰਨੇ ਵਾਰੀ ਅਸੀਂ ਜਥੇਬੰਦੀਆਂ ਜਾ ਕੇ ਉਹਨਾਂ ਨੂੰ ਮਿਲ ਚੁੱਕੇ ਆ ਉਹਨਾਂ ਵੱਲੋਂ ਵੀ ਕੋਈ ਐਮ ਐਲ ਏ ਨਹੀਂ ਜਾਂ ਕਿਸੇ ਕੋਈ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਗੀ ਕਿਸੇ ਨੇ ਅੱਗੇ ਤੱਕ ਵਾਹੇ ਨਹੀਂ ਫੜੀ ਜੀ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਸਾਨੂੰ ਧਰਨੇ ਲਾਉਂਦੇ ਆ ਨੂੰ ਕੋਈ ਕੋਈ ਨਹੀਂ ਪੁੱਛਦਾ ਜੀ ਸਰ ਬਸ ਤਾਂ ਕੰਮ ਕੀ ਚੱਲਦੀ ਆ ਜੀ ਅੰਨਾ ਪੀ ਜਾਂਦਾ ਕੁੱਤੇ ਚੱਟੀ ਜਾਂਦੇ ਨੇ ਜੀ ਬਸ ਮੇਰਾ ਨਾਮ ਸੂਰਤ ਸਿੰਘ ਆ ਜੀ ਇਹ ਜਿਹੜਾ ਪਿੰਡ ਹੈ ਜੀ ਆਪਣਾ ਪਿੰਡ ਬਹਿਲੋਲਪੁਰ ਹੈ ਜੀ ਇਹ ਜਿਹੜਾ ਹਾਈਵੇ ਨਿਕਲ ਰਿਹਾ ਹੈ ਇਹਦਾ ਕੀ ਮਾਮਲਾ ਤੁਹਾਡੀ ਜ਼ਮੀਨ ਕਿੰਨੀ ਹੈ ਮਾਮਲਾ ਕੀ ਹੈ ਇੱਕ ਤਾਂ ਇਹਨਾਂ ਨੇ ਜੀ ਪੈਸੇ ਬਹੁਤ ਘੱਟ ਦਿੱਤੇ ਸਾਨੂੰ ਨੰਬਰ 2 ਜੀ ਸਾਡੀਆਂ ਜ਼ਮੀਨਾਂ ੱੱਕੇ ਨਾ ਬਾਹਰ ਲੀਆਂ ਇਹਨਾਂ ਨੇ ਪੈਸਾ ਹਾਲ ਤੱਕ ਕੋਈ ਨਹੀਂ ਦਿੱਤਾ ਸਾਨੂੰ ਇਹਨਾਂ ਨੇ ਤੁਸੀਂ ਜੇ ਆਪਾਂ ਗੱਲ ਕਰੀਏ ਤੁਹਾਡਾ ਕਿ ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਫਾਈਲਾਂ ਦਿੱਤੀ ਹੋਈਆਂ ਨੇ ਫਾਈਲਾਂ ਸਾਡੀਆਂ ਦਿੱਤੀਆਂ ਪਹਿਲਾਂ ਲੁਧਿਆਣੇ ਦਿੱਤੀਆਂ ਸੀ 8ਵੇਂ ਮਹੀਨੇ ਤੋਂ ਅਸੀਂ ਜੀ ਹੁਣ ਕਹਿੰਦੇ ਵੀ ਤੁਹਾਡਾ ਜਿਹੜਾ ਰਿਕਾਰਡ ਆ ਉਹ ਸੰਭਾਲਾ ਲੈ ਭੇਜ ਦਿੱਤਾ ਐਸਡੀਐਮ ਦੇ ਐਸਟੀਐਮ ਦੇ ਅਸੀਂ ਜਾਂਦੇ ਰਹੇ ਜਾਂਦੇ ਦੋ ਤ ਹਾਲੇ ਸਾਨੂੰ ਕੋਈ ਮਾਜਵਾ ਨਹੀਂ ਮਿਲਿਆ ਕੋਈ ਸਾਨੂੰ ਪੈਸੇ ਨਹੀਂ ਮਿਲੇ ਜਮੀਨਾ ਬਾ ਚੁੱਕੇ ਤੁਹਾਡੀ ਜ਼ਮੀਨ ਖਾਲੀ ਕਰਾ ਚੁੱਕੇ ਨੇ ਹਾਂਜੀ ਨਹੀਂ ਹੁਣ ਕੀ ਲੱਗਦਾ ਤੁਹਾਨੂੰ ਪੈਸੇ ਕਦੋਂ ਮਿਲਣਗੇ ਕੀ ਅਸ਼ਵਾਸ਼ਣ ਹੁਣ ਐਸਡੀਐਮ ਸਾਹਿਬ ਕਹਿੰਦੇ ਨੇ ਵੀ ਅਸੀਂ 15 ਦਿਨ ਦੇ ਵਿੱਚ ਦਵਾਵਾਂਗੇ ਤੁਹਾਨੂੰ ਅੱਗੇ ਦੇਖੋ ਦਿੰਦੇ ਆ ਜਾਂ ਨਹੀਂ ਦਿੰਦੇ ਇਹਨਾਂ ਦੀ ਮਰਜ਼ੀ ਹੈ